ਹਮ। ਇਹਦਾ ਵੀ ਸਮਾਨ ਜਾਂ ਲੈ ਕੇ ਆਉਣ ਵਾਲਾ ਹੈ, ਚੱਲ ਅੱਜ ਲੈ ਹੀ ਆਵਾਂਗੇ। ਇਹ ਜੀਤੀ ਕਿੱਧਰ ਮਰ ਗਿਆ? ਇਹ ਵੀ ਜਦੋਂ ਜਾਣਾ ਹੁੰਦਾ ਪਤਾ ਨਹੀਂ ਕਿੱਧਰ ਚਲਾ ਜਾਂਦਾ ਹੈ। ਉਹ ਜੀਤੀ, ਉਹ ਕਿੱਥੇ ਮਰ ਗਿਆ ਤੂੰ? ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂ, ਅੱਛਾ ਅੱਛਾ, ਕਿਵੇਂ ਆ? ਉਹ ਉਹ ਨਹੀਂ ਨਹੀਂ ਨਹੀਂ, ਤੂੰ ਹੁਣ ਨਾ ਆਈ ਮੇਰੇ ਕੋਲੇ, ਤੂੰ ਐਉਂ ਕਰੀ, ਓਏ ਆਹੋ ਸੌਖੀ ਆ, ਉਹ ਮੈਂ ਚੱਲਿਆ ਕੋਟਕਪੂਰੇ, ਆ ਗੁਰੂ ਘਰ ਨੂੰ ਏਸੀ ਦੀ ਸੇਵਾ ਭੇਟ ਕਰਨੀ ਆ, ਤੇ ਤੂੰ ਐਂ ਕਰੀ, ਤੇ ਤੂੰ ਸ਼ਾਮ ਨੂੰ ਆ ਜਾਈਂ। ਅ- ਹਾਂ ਹਾਂ ਹਾਂ, ਸ਼ਾਮ ਨੂੰ ਜਦੋਂ ਮਰਜ਼ੀ ਆ ਜੀ। ਉਹ ਨਹੀਂ, ਅਸੀਂ ਹੁਣ ਪਹਿਲਾਂ ਅੱਗੇ ਹੀ ਲੇਟ ਹੋਏ ਪਏ ਅਸੀਂ ਤਾਂ। ਚੱਲ ਠੀਕ ਆ, ਤੂੰ ਸ਼ਾਮ ਨੂੰ ਆ ਜੀ। ਠੀਕ ਹੈ ਠੀਕ ਹੈ। ਉਹ ਜੀਤੀ ਆ ਆਉਂਦਾ।
ਹਾਂਜੀ ਬਾਈ ਜੀ।
ਉਹ ਮੈਂ ਤੈਨੂੰ ਪਤੰਦਰਾ ਕਿੰਨੀਆਂ ਬਾਜਾਂ ਮਾਰੀ ਜਾਂਦਾ, ਉਹ ਤੈਨੂੰ ਪਤਾ ਨਹੀਂ ਅੱਜ ਆਪਾਂ ਕੋਟਕਪੂਰੇ ਜਾਣਾ ਹੈ ਗੁਰੂ ਘਰ ਲਈ ਏਸੀ ਲੈਣ।
ਉਹ ਬਾਈ, ਉਹ ਤਾਂ ਮੈਨੂੰ ਪਤਾ ਵੀ ਅੱਜ ਆਪਾਂ ਗੁਰੂ ਘਰ ਨੂੰ ਏਸੀ ਭੇਟ ਕਰਨਾ, ਪਰ ਅੱਜ ਆਪਣਾ ਸੀਰੀ ਨਹੀਂ ਆਇਆ। ਉਹ ਮੈਂ ਆਪਣੇ ਪਸ਼ੂ ਨੂੰ ਪਾਣੀ ਪਿਆਉਣ ਲੱਗ ਗਿਆ ਸੀ, ਮੈਂ ਕਿਹਾ ਗਰਮੀ ਹੈਗੀ, ਐਵੇਂ ਪਸ਼ੂ ਧਿਆਏ ਮਰ ਜਾਣਗੇ।
ਚੱਲ ਇਹ ਤਾਂ ਚੰਗਾ ਕੀਤਾ ਤੂੰ, ਤੇ ਹੁਣ ਆਪਾਂ ਚੱਲੀਏ ਸ਼ਹਿਰ ਨੂੰ।
ਹਾਂ ਬਾਈ, ਨਾਲੇ ਆਪਾਂ ਥੋੜਾ ਇੰਜਨ ਦਾ ਸਮਾਨ ਵੀ ਲੈ ਕੇ ਆਉਣਾ।
ਘਰਿਆਂ ਸਰਦਾਰ ਹਾਕਮ ਸਿਆਂ।
ਆਜੋ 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 ਪ੍ਰਧਾਨ ਸਾਹਿਬ, ਆਜੋ। ਸਤਿ ਸ੍ਰੀ ਅਕਾਲ ਜੀ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਬਾਈ ਹਾਕਮ ਦੀ ਸ਼ਹਿਰ ਜਾਣ ਦੀ ਤਿਆਰੀ ਹੁੰਦੀ ਹੈ।
ਹਾਂਜੀ ਨਛੱਤਰ ਸਿੰਘ ਜੀ, ਆ ਕੋਟਕਪੂਰੇ ਚੱਲੇ ਸੀ, ਆ ਆਪਣੇ ਗੁਰੂ ਘਰ ਲਈ ਏਸੀ ਦੀ ਸੇਵਾ ਭੇਟ ਕਰਨੀ ਆ। ਖੈਰ ਤੁਸੀਂ ਦੱਸੋ, ਮੋਤਬਾਰ ਸ਼ਖਸੀਅਤਾਂ ਦਾ ਕਿਵੇਂ ਆਉਣਾ ਹੋਇਆ?
ਬਾਈ ਹਾਕਮ ਸਿਆਂ, ਤੈਨੂੰ ਤਾਂ ਪਤਾ ਹੀ ਹੈ, ਆਪਣੇ ਜ਼ਿਮੀਂਦਾਰ ਭਰਾ ਜਰਨੈਲ ਸਿੰਘ ਜੈਲੀ ਦਾ ਨਾ ਪਿਛਲੇ ਹਫ਼ਤੇ ਐਕਸੀਡੈਂਟ ਹੋ ਗਿਆ ਸੀ।
ਹਾਂ ਹਾਂ, ਬਹੁਤ ਮਾੜਾ ਹੋਇਆ। ਆ ਕੰਮਾਂ ਕਾਰਾਂ ਚ ਉਲਝੇ ਪਏ ਆ, ਮੈਥੋਂ ਤਾਂ ਵਿਚਾਰੇ ਦੇ ਘਰੇ ਵੀ ਨਹੀਂ ਜਾਇਆ ਗਿਆ।
ਬਾਈ ਹਾਕਮ ਸਿਆਂ, ਆਪਣਾ ਭਰਾ ਜਰਨੈਲ ਸਿੰਘ ਜੈਲੀ ਵਿਚਾਰਾ ਤਿੰਨ ਧੀਆਂ ਦਾ ਬਾਪ ਹੈ ਤੇ ਜ਼ਮੀਨ ਵੀ ਉਹਦੇ ਕੋਲੇ ਮਸਾਂ ਪੱਠਿਆਂ ਜੋਗੀ ਹੈ। ਉਹੀ ਘਰ 'ਚ ਇਕੱਲਾ ਕਮਾਉਣ ਵਾਲਾ ਸੀ, ਉਹ ਵਿਚਾਰਾ ਹੁਣ ਹਸਪਤਾਲ ਪਿਆ ਹੈ।
ਜਰਨੈਲ ਸਿੰਘ ਜੈਲੀ ਦੀਆਂ ਤਿੰਨੇ ਧੀਆਂ ਦਾ ਤੇ ਉਹਦੇ ਘਰ ਵਾਲੀ ਦਾ ਰੋ ਰੋ ਬੁਰਾ ਹਾਲ ਹੈ। ਉੱਤੋਂ ਡਾਕਟਰ ਨੇ ਦੋ ਲੱਖ ਰੁਪਈਆ ਆਪਰੇਸ਼ਨ ਦਾ ਮੰਗ ਲਿਆ ਤੇ ਅਸੀਂ ਪਿੰਡ ਚੋਂ ਪੈਸੇ ਇਕੱਠੇ ਕਰ ਰਹੇ ਹਾਂ ਤਾਂ ਕਿ ਆਪਣੇ ਜ਼ਿਮੀਂਦਾਰ ਭਰਾ ਦੀ ਮਦਦ ਕਰ ਸਕੀਏ।
ਇਸ ਕਰਕੇ ਬਾਈ ਹਾਕਮ ਸਿਆਂ, ਅਸੀਂ ਤਾਂ ਤੁਹਾਡੇ ਕੋਲੇ ਆਏ ਹਾਂ।
ਆ ਪ੍ਰਧਾਨ ਸਾਹਿਬ, ਆ ਜਰਨੈਲ ਸਿੰਘ ਜੈਲੀ ਦੇ ਇਲਾਜ ਲਈ ਆ ਕਿੰਨੇ ਪੈਸੇ ਹੋ ਗਏ ਤੁਹਾਡੇ ਕੋਲ?
ਤਕਰੀਬਨ ਸਾਡੇ ਕੋਲੇ ਡੇਢ ਕੁ ਲੱਖ ਰੁਪਈਆ ਪਿੰਡ ਚੋਂ ਇਕੱਠਾ ਹੋ ਗਿਆ।
ਤੇ ਬਾਈ ਪੰਜਾਹ ਹਜ਼ਾਰ ਰੁਪਏ ਦੀ ਹੋਰ ਲੋੜ ਹੈ।
ਪ੍ਰਧਾਨ ਸਾਹਿਬ, ਆਹ ਲਓ ਪੂਰਾ ਪੰਜਾਹ ਹਜ਼ਾਰ ਰੁਪਈਆ। ਜੇਕਰ ਜਰਨੈਲ ਸਿੰਘ ਜੈਲੀ ਦੇ ਇਲਾਜ ਲਈ ਹੋਰ ਪੈਸਿਆਂ ਦੀ ਜ਼ਰੂਰਤ ਪਈ ਤਾਂ ਸਾਡੇ ਨਿਮਾਣੇ ਜਿਹੇ ਪਰਿਵਾਰ ਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ।
ਉਹ ਵਾਹ ਬਾਈ ਸਰਦਾਰ ਹਾਕਮ ਸਿਆਂ, ਧੰਨਵਾਦ ਤੇਰਾ ਜਿਹੜਾ ਤੂੰ ਆਪਣੇ ਭਾਈਚਾਰੇ ਵਾਸਤੇ ਐਡਾ ਵੱਡਾ ਦਿਲ ਕੱਢਿਆ ਤੇ ਇੰਨੀ ਮਦਦ ਕੀਤੀ। ਵਾਹਿਗੁਰੂ ਤੈਨੂੰ ਤਰੱਕੀ ਬਖਸ਼ੇ, ਤੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ। ਧੰਨਵਾਦ ਤੇਰਾ ਬਹੁਤ ਬਹੁਤ।
ਚਲੋ ਬਈ, ਹੁਣ ਆਪਾਂ ਸਿੱਧਾ ਹਸਪਤਾਲ 'ਚ ਹੀ ਚੱਲ ਗਏ।
ਚੰਗਾ ਬਾਈ ਹਾਕਮ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਇਉਂ ਕਰੋ ਬਾਈ, ਤੁਸੀਂ ਚੱਲੋ ਹਸਪਤਾਲ, ਮੈਂ ਬਾਈ ਜਰਨੈਲ ਜੈਲੀ ਦੇ ਪਰਿਵਾਰ ਨੂੰ ਲੈ ਕੇ ਨਾ ਗੱਡੀ ਤੇ ਤੇ ਸਿੱਧਾ ਹਸਪਤਾਲ ਆਉਣਾ ਹੈ। ਚੰਗਾ ਜੀ, ਚੰਗਾ ਜੀ, ਧੰਨਵਾਦ।
ਚੰਗਾ ਬਾਈ, ਧੰਨਵਾਦ, ਧੰਨਵਾਦ।
ਹੈਂ ਬਈ, ਇਹ ਪੈਸੇ ਤਾਂ ਤੁਸੀਂ ਗੁਰੂ ਘਰ ਲਈ ਏਸੀ ਖਰੀਦਣ ਲਈ ਰੱਖੇ ਸੀ ਤੇ ਤੁਸੀਂ ਜੈਲੀ ਦੇ ਇਲਾਜ ਲਈ ਦੇ ਤੇ।
ਜੀਤ ਸਿਆਂ, ਵੈਸੇ ਤਾਂ ਮੈਂ ਕਦੀ ਵੀ ਕਿਸੇ ਲੋੜਵੰਦ ਨੂੰ ਖਾਲੀ ਹੱਥ ਨਹੀਂ ਮੋੜਿਆ, ਚਾਹੇ ਉਹ ਕਿਸੇ ਵੀ ਜਾਤੀ ਨਾਲ ਜਾਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਪਰੰਤੂ ਇਸ ਵਾਰ ਗੱਲ ਆਪਣੇ ਭਾਈਚਾਰੇ ਤੇ ਆ ਗਈ। ਜੀਤ ਸਿਆਂ, ਜੇ ਇਹੋ ਜਿਹੀ ਮੁਸੀਬਤ ਵਿੱਚ ਆਪਦਾ ਹੀ ਭਾਈਚਾਰਾ ਨਾਲ ਨਾ ਖੜਿਆ, ਫਿਰ ਇਹੋ ਜਿਹੇ ਭਾਈਚਾਰੇ ਨੂੰ ਰਗੜ ਕੇ ਫੋੜੇ ਤੇ ਲਾਉਣਾ। ਨਾਲੇ ਜੀਤ ਸਿਆਂ, ਏਸੀ ਦੀ ਸੇਵਾ ਆਪਾਂ ਗੁਰੂ ਘਰ ਨੂੰ ਕੁਝ ਸਮਾਂ ਠਹਿਰ ਕੇ ਕਰ ਦਿਆਂਗੇ।
ਵਾਹ ਬਈ ਵਾਹ, ਤੇਰੀ ਇੱਜ਼ਤ ਤਾਂ ਮੈਂ ਪਹਿਲਾਂ ਹੀ ਬਹੁਤ ਕਰਦਾ ਸੀ, ਪਰ ਆਪਦੇ ਭਾਈਚਾਰੇ ਦੇ ਨਾਲ ਖੜਨ ਦੇ ਤੇਰੇ ਇਸ ਜਜ਼ਬੇ ਤੋਂ ਬਾਅਦ ਤੇਰੀ ਇੱਜ਼ਤ ਬਈ ਮੇਰੇ ਦਿਲ ਵਿੱਚ ਕਈ ਗੁਣਾ ਵੱਧ ਗਈ। ਭਾਵੇਂ ਗੁਰੂ ਘਰ ਲਈ ਏਸੀ ਸੇਵਾ ਵੀ ਵੱਡੀ ਸੇਵਾ ਬਈ, ਪਰ ਕਿਸੇ ਜ਼ਿੰਦਗੀ ਬਚਾਉਣ 'ਚ ਆਪਦਾ ਯੋਗਦਾਨ ਪਾਉਣਾ ਸਭ ਤੋਂ ਵੱਡੀ ਸੇਵਾ ਬਾਈ। ਅੱਜ ਤੂੰ ਸਭ ਤੋਂ ਵੱਡੀ ਸੇਵਾ ਖੱਟ ਗਿਆ ਬਾਈ, ਅੱਜ ਤੂੰ ਸਭ ਤੋਂ ਵੱਡੀ ਸੇਵਾ ਖੱਟ ਗਿਆ।
ਬਸ ਛੋਟੇ, ਜਿਹਦੇ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੇਵਾ ਲੈਣੀ ਹੁੰਦੀ ਆ, ਉਹ ਆਪੇ ਲੈ ਲੈਂਦਾ। ਧੰਨ ਦਸੇ ਗੁਰੂ ਸਾਹਿਬਾਨ।
ਧੰਨ ਦਸੇ ਗੁਰੂ ਸਾਹਿਬਾਨ।